ਪਤਾ ਹੀ ਹੈ ਜੀ, ਨੌਜਵਾਨਾਂ ਨੂੰ ਤਾਂ ਅਸੀਂ 15 ਸਾਲ ਹੋ ਗਏ ਜੀ। ਨੌਜਵਾਨਾਂ ਨੂੰ ਹੱਲਾਸ਼ੇਰੀ ਵੀ ਦੇਈਦੀ ਹੈ ਤੇ ਇਹਨਾਂ ਨੂੰ ਪ੍ਰੇਰਿਤ ਵੀ ਕਰੀਦਾ ਵੀ ਨਸ਼ਿਆਂ ਨੂੰ ਛੱਡ ਕੇ ਜੀ ਹੋਰ ਜਿਹੜੀ ਮਰਜ਼ੀ ਲਾਈਨ 'ਚ ਆਪਾਂ ਪੈ ਜਾਈਏ। ਤੇ ਕਿਉਂਕਿ ਆਪਾਂ ਨੂੰ ਗੁਰੂ ਦੀ ਬਖਸ਼ਿਸ਼ ਹੈ, ਆਪਣੀ ਜਿਹੜੀ ਬਣਤਰ ਹੈਗੀ ਉਹ ਬੜੀ ਤਕੜੀ ਹੈਗੀ। ਤੇ ਪੰਜਾਬੀਆਂ ਨੇ ਹਮੇਸ਼ਾ ਖੇਡਾਂ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਭਾਵੇਂ ਉਹ ਨੈਸ਼ਨਲ ਲੈਵਲ ਤੇ ਹੋਵੇ, ਭਾਵੇਂ ਇੰਟਰਨੈਸ਼ਨਲ ਲੈਵਲ ਤੇ ਹੋਵੇ। ਪਿਛਲੇ 10-15 ਸਾਲਾਂ ਤੋਂ ਇਹਦੇ ਵਿੱਚ ਗਿਰਾਵਟ ਆਈ ਹੈਗੀ, ਕਿਉਂਕਿ ਇੱਕ ਦੂਸਰੇ ਪਾਸੇ ਨੂੰ ਪੰਜਾਬੀ ਜਿਹੜਾ ਯੂਥ ਹੈਗਾ ਉਹ ਚੱਲ ਪਿਆ ਹੈਗਾ। ਉਹਨਾਂ ਨੂੰ ਵਾਪਸ ਆਪਾਂ ਖੇਡਾਂ ਵਾਲੇ ਪਾਸੇ ਤੇ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਸਾਡੇ ਪ੍ਰਧਾਨ ਜੀ ਵੀ ਇੱਥੇ ਖੜ੍ਹੇ ਨੇ, ਆਪਣਾ ਖਜ਼ਾਨਾ ਜੀ ਤੇ ਸਾਰੇ ਪਿੰਡ ਦੇ ਜਿਹੜੇ ਵਾਸੀ ਨੇਗੇ, ਇਹਨਾਂ ਨੇ ਸਾਨੂੰ ਸੱਦਾ ਵੀ ਦਿੱਤਾ ਹੈਗਾ। ਤੇ ਮੇਰੀ ਆਪ ਦਾ ਇੱਕ ਮੈਂ ਟੀਚਾ ਵੀ ਬਣਾਇਆ ਹੋਇਆ ਵੀ ਜਿੱਥੇ ਵੀ ਕੋਈ ਸੱਦਾ ਦਿੰਦਾ ਹੈਗਾ, ਮੇਰੇ ਤੋਂ ਇਲਾਵਾ ਮੈਨੂੰ ਲੱਗਦਾ ਇੱਥੇ ਕੋਈ ਸਿਆਸਤਦਾਨ ਨਹੀਂ ਆਉਂਦਾ ਗਾ, ਨਾ ਅੱਜ ਤੱਕ ਆਇਆ ਗਾ ਤੇ ਨਾ ਮੈਨੂੰ ਲੱਗਦਾ ਅੱਗੇ ਨੂੰ ਆਉਣਗੇ। ਬਹੁਤ ਵੱਡੇ ਵੱਡੇ ਪ੍ਰੋਮਿਸ ਤਾਂ ਕਰਕੇ ਜਾਂਦੇ ਨੇ, ਪਰ ਕੋਈ ਇਹਨਾਂ ਦੀ ਆ ਕੇ ਇੱਥੇ ਮਾਲੀ ਮਦਦ ਕਰਕੇ ਕੋਈ ਨਹੀਂ ਆਉਂਦਾ। ਸੋ ਮੈਂ ਆਪਦਾ ਇੱਕ ਫਰਜ਼ ਵੀ ਸਮਝਦਾ ਗਾ ਤੇ ਮੈਂ ਆਪਦਾ ਹੱਕ ਵੀ ਸਮਝਦਾ ਗਾ ਕਿ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਨੂੰ ਜੇ ਆਪਾਂ ਸਿੱਧੇ ਰਾਹ ਤੇ ਪਾਉਣਾ ਗਾ ਤੇ ਇੱਕ ਐਗਜ਼ਾਮਪਲ ਬਣ ਕੇ ਆਪਾਂ ਉਹਨਾਂ ਦੇ ਅੱਗੇ ਖੜਨਾ ਪੈਣਾ। ਅਸੀਂ ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਦੀ ਚੰਗੀ ਸਿਹਤ ਦੀ ਅਸੀਂ ਕਾਮਨਾ ਕਰਦੇ ਆਂਗੇ, ਪਰ ਸਿਹਤ ਕੋਈ ਕੰਮ ਕਰਕੇ ਜਾਂ ਕੋਈ ਹੋਰ ਪੰਜਾਬੀਆਂ ਕਰਕੇ ਨਹੀਂ ਕੋਈ ਵਿਗੜੀ, ਸਿਹਤ ਉਹਨਾਂ ਦੀ ਆਪ ਦੇ ਜਿਹੜੇ ਲੱਛਣ ਨੇਗੇ ਉਹਦੇ ਕਰਕੇ ਵਿਗੜੀ ਹੈਗੀ। ਤੇ ਦੇਖੋ, ਜਿਹੜਾ ਕੋਈ ਫੇਰ ਬਦਲ ਦੀ ਤੁਸੀਂ ਗੱਲ ਕੀਤੀ, ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਪਾਰਟੀ ਵਿੱਚ ਫੇਰ ਬਦਲ ਹੋਣਾ ਕਿ ਨਹੀਂ ਹੋਣਾ, ਪਰ ਫੇਰ ਬਦਲ ਤਾਂ ਤਾਂ ਹੋਵੇ ਨਾ ਜੇ ਕੋਈ ਉਹਨਾਂ ਤੋਂ ਗਾਹਾਂ ਕੋਈ ਚੰਗਾ ਬੰਦਾ ਉਹਨਾਂ ਦੇ ਲਾਈਨ 'ਚ ਖੜਾ ਹੋਵੇ, ਫੇਰ ਹੀ ਫੇਰ ਬਦਲ ਮੰਨਿਆ ਜਾਂਦਾ ਹੈਗਾ। ਬਹੁਤ ਪਿਆਰ, ਬਹੁਤ ਸਤਿਕਾਰ ਤੇ ਬਹੁਤ ਐਮਐਲਏ ਆਪਣੇ ਪੰਜਾਬੀਆਂ ਨੇ ਬਹੁਤ ਪਿਆਰ ਨਾਲ ਇਹਨਾਂ ਨੂੰ, ਇਹਨਾਂ ਦੀ ਸਰਕਾਰ 2-2.5 ਸਾਲ ਪਹਿਲਾਂ ਬਣਾਈ ਹੈਗੀ। 92 ਐਮਐਲਏ ਦਿੱਤੇ ਨੇ, ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਉਹ 92 ਐਮਐਲਏ ਵਿੱਚੋਂ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਤੋਂ ਵਧੀਆ ਕੋਈ ਬੰਦਾ ਮੈਨੂੰ ਨਜ਼ਰ ਨਹੀਂ ਆ ਰਿਹਾ ਹੈਗਾ। ਤੋ ਇਹ ਜਿਹੜਾ ਬਿਆਨ ਹੈਗਾ, ਇਹ ਆਪਦੇ ਵਿੱਚ ਹੀ ਇੱਕ ਬੜਾ ਵੱਡਾ ਬਿਆਨ ਹੈਗਾ ਕਿ ਭਗਵੰਤ ਮਾਨ ਸਾਹਿਬ ਤੋਂ ਵਧੀਆ ਕੋਈ ਨਜ਼ਰ ਨਹੀਂ ਆ ਰਿਹਾ ਹੈਗਾ। ਸੋ ਫੇਰ ਬਦਲ ਜਿਹੜਾ ਮਰਜ਼ੀ ਹੋ ਜੇ, ਆ ਜਿੱਥੇ ਆਪਾਂ ਖੜੇ ਆਂਗੇ, ਆ ਮੰਡੀ 'ਚ ਆਪਾਂ ਇਹ ਟੂਰਨਾਮੈਂਟ ਹੋ ਰਿਹਾ ਹੈਗਾ, ਇਹ ਫੰਡ ਵੀ ਬੀਬਾ ਹਰਸਿਮਰਤ ਕੌਰ ਬਾਦਲ ਦੇ ਯਤਨਾਂ ਸਦਕਾ ਇਹ ਬਣੇ ਨੇਗੇ। ਜਿਹੜਾ ਵੀ ਕੋਈ ਪਿੰਡਾਂ ਦੇ ਵਿੱਚ ਕੋਈ ਕੰਮ ਹੋਇਆਗਾ, ਪੁੱਛ ਲਓ, ਕਿਸੇ ਮਰਜ਼ੀ ਨੂੰ ਪੁੱਛ ਲਓ, ਆਹ ਨੌਜਵਾਨਾਂ ਨੂੰ ਵੀ ਪੁੱਛ ਲਓ, ਇੱਥੇ ਸਾਰੇ ਨੌਜਵਾਨ ਨੇਗੇ, ਇਹਨਾਂ ਨੇ ਵੋਟਾਂ ਜ਼ਰੂਰ ਪਾਈਆਂ ਨੇਗੀਆਂ ਆਮ ਆਦਮੀ ਪਾਰਟੀ ਨੂੰ, ਪਰ ਜੇ ਹਰੇਕ ਨੂੰ ਪੁੱਛੋਗੇ ਤਾਂ ਦਿਲ ਤੇ ਹੱਥ ਰੱਖ ਕੇ ਜੇ ਕੋਈ ਸੱਚ ਬੋਲੂਗਾ ਤਾਂ ਕਹੂਗਾ ਜੇ ਕੰਮ ਹੋਇਆ ਪੰਜਾਬ 'ਚ ਤੇ ਅਕਾਲੀ ਦਲ ਦੇ ਰਾਜ ਵਿੱਚ ਕੰਮ ਹੋਇਆਗਾ। ਸੋ ਅਸੀਂ ਤਾਂ ਇਹਨਾਂ ਨੂੰ ਇਹ ਵੀ ਪ੍ਰੇਰਿਤ ਅਸੀਂ ਕਰਨ ਵਾਸਤੇ ਆਉਂਦੇ ਆ ਵੀ ਤੁਸੀਂ ਅਕਾਲੀ ਦਲ ਦੇ ਨਾਲ ਦੁਬਾਰੇ ਜੁੜੋ ਤੇ ਜਿਹੜੀ ਪੰਜਾਬ ਦੀ ਮਾਂ ਪਾਰਟੀ ਹੈ ਉਹਨੂੰ ਤਕੜਾ ਕਰੋ।
ਧੰਨਵਾਦ।